ਅੱਜ ਕੀ ਨਾਮ ਤੁਹਾਡੇ ਸਤਿ ਸ਼੍ਰੀ ਅਕਾਲ ਜੀ ਮੇਰਾ ਨਾਮ ਤੇਜਿੰਦਰ ਸਿੰਘ ਆ ਮੈਂ ਆ ਲੜਕੀਆਂ ਵਾਲੇ ਸਕੂਲ ਦੇ ਵਿੱਚ ਡਿਊਟੀ ਕਰਦਾ ਜੀ ਤੇ ਬੂਟਿਆਂ ਦਾ ਜਿਹੜਾ ਅਪਰਾਲਾ ਲੱਗ ਹੋਇਆ ਹੋਇਆ ਸੀ ਇੱਥੇ ਲੰਗਰ ਲੱਗਿਆ ਹੋਇਆ ਸੀ ਬਹੁਤ ਵਧੀਆ ਅਪਰਾਲਾ ਲੱਗਿਆ ਜੀ ਅਸੀਂ ਇੱਥੋਂ ਬੂਟੇ ਲਿਜਾ ਕੇ ਸਕੂਲ ਦੇ ਵਿੱਚ ਲਾ ਰਹੇ ਹਾਂ ਜੀ ਕੀ ਇਹ ਨਾ ਫੁੱਟਿਆਂ ਨੂੰ ਐਂਡ ਤੱਕ ਪਾਲੋਗੇ ਜੀ ਬਿਲਕੁਲ ਜੀ ਅਸੀਂ ਐਂਡ ਤੱਕ ਪਾਲਾਂਗੇ ਸਾਡੇ ਕੋਲ ਮਾਲੀ ਵੀ ਰੱਖਿਆ ਹੋਇਆ ਹੈ ਜੀ ਇਹਨਾਂ ਦੇਖਭਾਲ ਕਰਾਂਗੇ ਜੀ ਵਧੀਆ ਬਹੁਤ ਵਧੀਆ ਲੱਗਿਆ ਜੀ ਇਹ ਕਿਹੜਾ ਕਿਹੜਾ ਫੁੱਟਾ ਲੈ ਕੇ ਚੱਲੇ ਅਸੀਂ ਅੰਬਰਾ ਟਾਲੀ ਦਾ ਤੇ ਬਿੱਲ ਦਾ ਤੇ ਇੱਕ ਦੋ ਫ ਹਾਂਜੀ ਮੇਰਾ ਨਾਮ ਰੰਦੀਪ ਸਿੰਘ ਬਨੇਕਰ ਹੈ ਜੀ ਆ ਇੱਕ ਅਲੋਖਾ ਜੀ ਪੂਕਿਆ ਦਾ ਲੰਗਰ ਸਟਾਰਟ ਕੀਤਾ ਹੈ ਜੀ ਇਹ ਵਿਚਾਰ ਕਿਨੇ ਆਇਆ ਕਿ ਵਿਚਾਰ ਬੱਧੀ ਗਰਮੀ ਦੇ ਨਾਲ ਮਤਲਬ ਜਿਹੜਾ ਇਸ ਵਾਰ ਆਪਣਾ ਟੈਂਪਰੇਚਰ 47 ਡਿਗਰੀ ਨੂੰ ਟੱਪ ਗਿਆ ਹੈ ਤੇ ਇਹਨੂੰ ਨੀਚੇ ਲਾਉਂਦਾ ਇੱਕੋ ਇੱਕ ਹੱਲਾ ਡਰੈਕਟ ਲਗਾਓ ਤੇ ਉਹਨਾਂ ਨੂੰ ਸੰਭੋਜੀ ਤੇ ਇਹਦੇ ਵਿੱਚ ਸਭ ਤੋਂ ਵੱਡਾ ਸਹਿਯੋਗ ਹੈ ਜਿਹੜਾ ਬਨ ਵਿਭਾਗ ਸਮਰਾਜ ਦਾ ਹੈ ਬਨਗੜ ਏਕਮ ਸਿੰਘ ਜੀ ਤੇ ਹੋਰ ਇਹਨਾਂ ਸਾਰੀ ਟੀਮ ਦਾ ਇਹਨਾਂ ਨੇ ਬੜਾ ਸਹਿਯੋਗ ਕਰਿਆ ਤੇ ਸਾਨੂੰ ਵਧੀਆ ਬੂਟੇ ਦੇ ਵਧੀਆ ਪਨੀਰੀ ਦੇ ਬੂਟੇ ਸਾਨੂੰ ਉਪਲਬਧ ਕਰਾਏ ਨੇ ਤੇ ਅਸੀਂ ਇਹਨਾਂ ਦਾ ਇੱਕ ਜਰੀਆ ਹੀ ਬਣਿਆ ਸਾਰਾ ਮਤਲਬ ਵੀ ਲੋਕਾਂ ਨੂੰ ਅਵੇਲੇਬਲ ਨੇੜੇ ਸ਼ਹਿਰ ਦੇ ਵਿੱਚ ਅਵੇਲੇਬਲ ਕਰਾਏ ਨੇ ਬੂਟੇ ਬਸ ਬਾਕੀ ਤਾਂ ਸਾਰਾ ਠੀਕ ਹੈ ਜੀ ਆਪਣੇ ਕਿਹੜੇ ਕਿਹੜੇ ਬੂਟੇ ਹੈਗੇ ਅਸੀਂ ਬੂਟੇ ਜੀ ਅੰਬ ਦੇ ਹੈਗੇ ਨੇ ਜੀ ਅਮਰੂਦ ਹੈਗਾ ਜੀ ਔਲਾ ਹੈਗਾ ਕਾਲੀ ਹੈਗੀ ਆ ਨਿੰਮ ਹੈਗੀ ਆ ਤੇ ਹੋਰ ਵੀ ਨਿੰਬੂ ਕਈ ਬੜੀ ਬੜੀਆ ਬੜੀਆ ਬੂਟੇ ਫਾਲਦਾਰ ਸ਼ਾਮ ਵਾਲੇ ਸਾਰੇ ਹੈਗੇ ਨੇ ਜੀ ਇਹ ਕਿਸੇ ਵਿਅਕਤੀ ਨੇ ਲੈ ਕੇ ਜਾਣੇ ਆਤਾ ਉਹ ਉਹਦੇ ਲਈ ਕਿੰਨੇ ਬੂਟੇ ਤੁਸੀਂ ਦੇ ਰਹੇ ਹੋ ਨਹੀਂ ਅਸਲ ਦੇ ਵਿੱਚ ਬੰਦੀ ਦਾ ਗੱਲ ਆ ਵੀ ਅਸੀਂ ਕੋਈ ਲੋਕ ਟੋਕ ਨਹੀਂ ਇੱਥੇ ਕੋਈ ਦੇਖੋ ਹੋਣੀਗਾ ਤੇ ਸਾਡਾ ਤਾਂ ਇਹੀ ਆ ਵੀ ਜਿਹੜਾ ਬੰਦਾ ਉਹੀ ਬੂਟੇ ਲੈ ਕੇ ਜਾਵੇ ਜਿਹੜਾ ਇਹਨਾਂ ਨੂੰ ਸੰਭਾਲ ਸਕੇ ਤੇ ਇਹਨਾਂ ਦਾ ਸਵਾਗਤ ਕੀ ਕੋਈ ਐਨਜੀਓ ਵੀ ਤੁਹਾਡਾ ਸਾਥ ਦੇ ਰਹੀ ਹੈ ਨਹੀਂ ਸਾਰੇ ਸ਼ਹਿਰ ਵਾਸੀ ਨਹੀਂ ਇਹ ਕਿਸੇ ਇੱਕ ਦਾ ਨਹੀਂ ਹੈਗਾ ਸਭ ਤੋਂ ਪਹਿਲਾਂ ਪੰਜਾਬ ਸਰਕਾਰ ਦਾ ਬਹੁਤ ਵੱਡਾ ਯੋਗਦਾਨ ਇਹਦੇ ਵਿੱਚ ਐਮਐਲਏ ਸਾਹਿਬ ਨੇ ਸਾਡਾ ਬਹੁਤ ਮਦਦ ਕੀਤੀ ਆ ਬਾਲ ਵਿਭਾਗ ਨੇ ਬਹੁਤ ਵੱਡੀ ਮਦਦ ਆ ਐਨਜੀਓ ਸਾਰੀਆਂ ਸੰਸਥਾਵਾਂ ਸਾਡੇ ਨਾਲ ਨੇ ਕੋਈ ਅਕੀ ਗੱਲ ਨਹੀਂ ਇਹ ਕਿੰਨੇ ਦਿਨਾਂ ਲਈ ਇਹ ਲੰਗਰ ਹੈ ਜੀ ਇਹ 40 ਦਿਨ ਦੀ ਲੰਗਰ ਚੱਲੇਗਾ ਜੀ ਰੋਜ਼ ਦੇ ਕਿੰਨੇ ਤੁਹਾਡੇ ਬੁੱਤੇ ਲੱਗ ਜਾਂਦੇ ਨੇ ਨਹੀਂ ਸਾਡੇ ਅੱਜ-ਬੱਗ ਤਿੰਨ ਇੱਕ ਸੌ ਦੇ ਲਗਭਗ ਰੋਜ਼ ਦਾ ਬੁੱਤਾ ਲੱਗ ਜਾਂਦਾ ਜੀ ਐਮਐਲਏ ਸਾਹਿਬ ਇੱਕ ਲੋਕਾਂ ਲੰਗਰ ਲਗਾਇਆ ਗਿਆ ਗੁੱਟਿਆਂ ਦਾ ਰਣਜੀਤ ਸਿੰਘ ਪਨੇਸਰ ਹੁਣਾ ਵੱਲੋਂ ਜੀ ਕੀ ਕਹੋਗੇ ਇਸ ਬਾਰੇ ਦੇਖੋ ਜੀ ਇੱਕ ਬੜਾ ਸਰਾੰਗਾ ਜੋ ਕਦਮ ਹੈ ਜਿੱਥੇ ਆਪਾਂ ਦੇਦੇ ਆ ਆਮ ਖਾਣੇ ਦਾ ਲੰਗਰ ਤੇ ਲੋਕ ਅੱਜਕੱਲ ਦਵਾਈਆਂ ਦਾ ਲੰਗਰ ਲਾਉਂਦੇ ਨੇ ਉਥੇ ਰਣਜੀਤ ਸਿੰਘ ਜੀ ਦੇ ਵੱਲੋਂ ਇਲਾ 40 ਦਿਨ ਇਹ ਲੰਗਰ ਚੱਲੂਗਾ ਬੁੱਟਿਆਂ ਦਾ ਲੰਗਰ ਆ ਤੁਹਾਨੂੰ ਪਤਾ ਵੀ ਅੱਜ ਦਾ ਜੋ ਮਾਹੌਲ ਆ ਆਪਾਂ ਦੇਖਿਆ ਵੀ ਜਿੰਨੀ ਗਰਮੀ ਪੈ ਰਹੀ ਆ ਅੱਗ ਪੈ ਰਹੀ ਆ ਨਾ ਤੇ ਪਿਛਲੇ ਦਿਨ ਤੋਂ ਪੰਜਾਬ ਦਾ ਬਲ ਸਭ ਤੋਂ ਜਿਹੜਾ ਗਰਮ ਸ਼ਹਿਰ ਸੀ ਆਪਣਾ ਸਮਰਾਲਾ ਤੁਹਾਨੂੰ ਪਤਾ ਲੱਗੇ ਪਤਾ ਹੀ ਲੱਗਿਆ ਹੋਣਾ ਤੇ ਬੁੱਟਿਆਂ ਦੀ ਬਹੁਤ ਲੋੜ ਆ ਤੁਹਾਨੂੰ ਪਤਾ ਵੀ ਜਿਹੜੇ ਬੁੱਟੇ ਨੇ ਉਹਨਾਂ ਦੀ ਗਿਣਤੀ ਬਹੁਤ ਘੱਟ ਆ ਜਿਸ ਸਮਾਂ ਚਾਹੀਦੇ ਨੇ ਤੇ ਇੱਕ ਬਹੁਤ ਵਧੀਆ ਪਹਿਲ ਆ ਮੇਰੇ ਵੀਰ ਦੀ ਤੇ ਮੈਂ ਬਧਾਈ ਦਾ ਪਾਤਰ ਆ ਇਸ ਵਾਸਤੇ ਤੇ ਮੈਂ ਬਾਕੀ ਲੋਕਤਾਂ ਨੂੰ ਵੀ ਦਊਂਗਾ ਵੀ ਕਮ ਸੇ ਕਮ ਜੇ ਬਹੁਤ ਦਿਨ ਦਾ 1-1 2-2 ਬੁੱਟੇ ਜ਼ਰੂਰ ਲਾਉਣਾ ਤੇ ਉਹ ਬੜੀ ਲੋੜ ਆ ਪਰ ਉਹ ਜੋ ਅੱਜ ਦੇ ਟਾਈਮ ਦੇ ਵਿੱਚ ਆਪਾਂ ਜਿਸ ਤਰ੍ਹਾਂ ਟੈਂਪਰੇਚਰ ਬਾਦਰਿਆ ਤੇ ਤੇ ਭਾਈ ਦਾ ਪਾਸਰਾ ਭਰਾ ਮੇਰਾ ਤੇ ਬਾਕੀ ਸਾਰੇ ਪ੍ਰੋਬਲਮ ਬਹੁਤ ਬਦਤਰ ਰੱਖ ਰਹਾ ਹਾਂ ਤੁਹਾਡੇ ਵੱਲੋਂ ਵੀ ਕੋਈ ਉਪਰਾਲਾ ਕੀਤਾ ਜਾਊਗਾ ਇਸ ਤਰ੍ਹਾਂ ਦਾ ਜੀ ਦੇਖੋ ਜੀ ਅਸੀਂ ਪਿਛਲੇ ਸਾਲ 58000 ਬੁੱਟਾ ਲਾਇਆ ਕਿ ਮਸੂਰਾ ਖਾਂ ਜੰਗਲ ਦੇ ਵਿੱਚ ਛੋਟੇ ਛੋਟੇ ਜੰਗਲ ਦਾ ਪਿੰਡ ਅਜ ਲੱਗੇ ਹੋਏ ਨੇ ਜਿਵੇਂ ਪੰਗਲਾ ਪਿੰਡ ਹੋ ਗਿਆ ਤੇ ਕਈ ਬੰਨਾਂ ਜਿਹਨੇ ਮਲੋ ਜੰਗਲ ਲੱਗੇ ਨੇ ਤੇ ਹੁਣ ਅਸੀਂ ਇੱਕ ਛੋਟੇ ਜੰਗਲ ਜਿਹੜੇ ਅਦੁੱਲਕ ਤਕਨੀਕ ਦੇ ਨਾਲ ਜਿਹਨੂੰ ਕਹਿੰਦੇ ਮੀਆਂ ਬਾਕੀ ਤਕਨੀਕ ਕਹਿੰਦੇ ਨੇ ਤੇ ਉਹ ਲਵਾ ਰਹੇ ਆ ਪੂਰੇ ਸਮਰਾਲੇ ਦੇ ਵਿੱਚ ਤੇ ਅੱਜ ਮੇਰੀ ਮੀਟਿੰਗ ਵੀ ਹੈ ਸਪੈਸ਼ਲੀ ਇਹਦੇ ਸਬੰਧ ਨਾਲ ਮਨਰੇਗਾ ਅਧਿਕਾਰੀਆਂ ਦੇ ਨਾਲ ਇਹੋ ਵੱਤ ਤੋਂ ਵੱਤ ਜੰਗਲ ਜਿੰਨੇ ਲੱਗੇ ਸਾਡੇ ਨੇ ਆਪਣੇ ਸੰਵਾਲੇ ਦੇ ਵਿੱਚ ਇੱਕ ਤਾਂ ਰੋਜ਼ਗਾਰ ਮਿਲੂਗਾ ਮਨਰਿਕਾ ਦੇ ਅਧੀਨ ਪਿੰਡ ਵਾਸਤੇ ਆਪਣੇ ਸਾਰੇ ਸੰਵਾਲੇ ਦੇ ਇਲਾਕੇ ਦੇ ਲੋਕਾਂ ਨੂੰ ਤੇ ਦੂਜੀ ਗੱਲ ਆ ਜਦੋਂ ਜੰਗਲ ਲੱਗਣਗੇ ਹਨ ਤੱਪਸ ਘਟੂਗੀ ਤੇ ਪਰਮਾਤਮਾ ਕੋਲ ਬਲੋਜ ਵਧੀਆ ਕੰਮ ਕਰਨ ਵਾਸਤੇ ਮੌਕਾ ਮਿਲਿਆ ਸਾਨੂੰ ਸਾਰਿਆਂ ਨੂੰ ਤਾਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ-ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ ਟੀਵੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰ ਦਿਓ ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਮੀ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨਪਲੀਅਨ ਟੀਵੀ